ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸੱਚ ਦੀ ਤਾਕਤ ਤੇ ਮੈਂ ਹਾਂ ਵਰਿੰਦਰ ਸਿੰਘ ਮਣਕੂ। ਇਸ ਟਾਈਮ ਅਸੀਂ ਮੌਜੂਦ ਆ ਹਲਕਾ ਆਤਮਨਗਰ ਦੇ ਵਿੱਚ, ਜਿੱਥੇ ਕਿ ਪਾਰਟੀ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਉਮੀਦਵਾਰ ਰਣਜੀਤ ਢਿੱਲੋਂ ਦੇ ਚੋਣ ਪ੍ਰਚਾਰ ਦੇ ਵਿੱਚ ਪਹੁੰਚ ਰਹੇ ਨੇ। ਕੈਮਰਾਮੈਨ ਨੂੰ ਕਹਾਂਗਾ ਕਿ ਇਕੱਠ ਦੀਆਂ ਤਸਵੀਰਾਂ ਵੀ ਦਿਖਾਈਆਂ ਜਾਣ।
ਰਾਜਾ ਵੜਿੰਗ ਲੁਧਿਆਣੇ ਆਪਣੀ ਜ਼ਮਾਨਤ ਜ਼ਬਤ ਕਰਾਉਣ ਵਾਸਤੇ ਆ ਰਿਹਾ।
ਸਿੱਖਾਂ ਦਾ ਕਾਤਲ ਪਰਿਵਾਰ ਬੇਅੰਤੇ ਬੁੱਚੜ ਦੇ ਪਰਿਵਾਰ ਦੇ ਵਿੱਚ ਉਹਨਾਂ ਟਿਕਟ ਦੇ ਦਿੱਤੀ। ਇਸ ਕਰਕੇ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਨਾ ਪਾ ਕੇ ਆਪਣੇ ਆਪ ਨੂੰ ਬੜਾ ਹਲਕਾ ਤੇ ਬੜਾ ਸੌਖਾ ਮਹਿਸੂਸ ਕਰ ਰਹੇ ਹਾਂ। ਲੁਧਿਆਣਾ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਹੀ ਇਸ ਵਾਰੀ ਲੁਧਿਆਣਾ ਸੀਟ ਜਿੱਤ ਕੇ 15 ਸਾਲ ਦਾ ਜਿਹੜਾ ਵਿਕਾਸ ਦਾ ਸੋਕਾ ਉਹ ਖਤਮ ਕਰੂ। ਉਹ ਹੁਣ ਕਾਂਗਰਸ ਦੀ ਕੀ ਗੱਲ ਕਰਨੀ ਆ ਜੀ, ਅੱਜ ਰਾਜਾ ਵੜਿੰਗ ਆਇਆ ਜੀ, ਉਹਦੇ ਨਾਲ ਲੁਧਿਆਣੇ 'ਚ ਕੋਈ ਬੰਦਾ ਹੀ ਹੈ ਨਹੀਂ। ਬੰਦੇ ਆਏ ਆ ਮੁਕਤਸਰ ਤੋਂ, ਮਲੋਟ ਤੋਂ, ਬਰਨਾਲੇ ਤੋਂ, ਬਠਿੰਡੇ ਤੋਂ, ਉਹਨੂੰ ਵੋਟ ਤਾਂ ਉੱਥੇ ਜਾ ਕੇ ਪਾਉਣਗੇ ਜੀ। ਕਾਂਗਰਸ ਆਪਣੀ ਜਿੱਤ ਵਾਲੀਆਂ ਗੱਲਾਂ ਭੁੱਲ ਜਵੇ ਤੇ ਬਿੱਟੂ ਦਾ ਵੀ ਜਿਹੜਾ ਚੈਪਟਰ ਹੈ ਉਹ ਹੁਣ ਕਲੋਜ਼ ਹੋ ਗਿਆ। ਲੁਧਿਆਣਾ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਹੀ ਇਸ ਵਾਰੀ ਲੁਧਿਆਣਾ ਸੀਟ ਜਿੱਤ ਕੇ 15 ਸਾਲ ਦਾ ਜਿਹੜਾ ਵਿਕਾਸ ਦਾ ਸੋਕਾ ਉਹ ਖਤਮ ਕਰੂ।
ਇਹਦਾ ਮਤਲਬ ਤੁਹਾਡਾ ਮੁਕਾਬਲਾ ਤੁਹਾਡੇ ਹਿਸਾਬ ਨਾਲ ਫਿਰ ਸਰਕਾਰ ਨਾਲ, ਆਮ ਆਦਮੀ ਪਾਰਟੀ ਨਾਲ?
ਸਾਡਾ ਮੁਕਾਬਲਾ ਬਦ ਇੰਤਜ਼ਾਮੀ ਨਾਲ, ਸਾਡਾ ਮੁਕਾਬਲਾ ਗੁੰਡਾਗਰਦੀ ਨਾਲ, ਸਾਡਾ ਮੁਕਾਬਲਾ ਰਿਸ਼ਵਤਖੋਰੀ ਨਾਲ, ਸਾਡਾ ਮੁਕਾਬਲਾ ਲੋਕਾਂ ਦੇ ਕੰਮ ਨਾ ਕਰਨ ਵਾਲਿਆਂ ਨਾਲ ਆ। ਉਹਦੇ 'ਚ ਜਿਹੜੇ ਵੀ ਸ਼ਾਮਲ ਆ, ਉਹਨਾਂ ਸਾਰਿਆਂ ਨਾਲ ਸਾਡਾ ਮੁਕਾਬਲਾ ਹੈ। ਔਰ ਸਾਡਾ ਸਾਥ ਸਾਡੇ ਲੁਧਿਆਣੇ ਸ਼ਹਿਰ ਦੀ ਜਨਤਾ, ਸਾਡੇ ਲੁਧਿਆਣੇ ਸ਼ਹਿਰ ਦੇ ਵੋਟਰ ਨੇ, ਜਿਹੜੇ ਚਾਹੁੰਦੇ ਆ ਕਿ 7 ਸਾਲ ਪਹਿਲਾਂ ਜਿਸ ਤਰੀਕੇ ਨਾਲ ਪੰਜਾਬ 'ਚ ਡਿਵੈਲਪਮੈਂਟ ਹੁੰਦੀ ਸੀ, ਜਿਸ ਤਰੀਕੇ ਨਾਲ ਪੰਜਾਬ 'ਚ ਬਿਜਲੀ ਸਰਪਲਸ ਸੂਬਾ ਬਣਿਆ ਸੀ, ਜਿਸ ਤਰੀਕੇ ਨਾਲ ਪੰਜਾਬ 'ਚ ਬੇਰੁਜ਼ਗਾਰੀ ਘਟੀ ਸੀ, ਜਿਸ ਤਰੀਕੇ ਨਾਲ ਪੰਜਾਬ 'ਚ ਅਮਨ ਸ਼ਾਂਤੀ ਸਰਕਾਰ ਸੀ, ਦੁਬਾਰਾ ਉਹ ਸਰਕਾਰ ਬਣਾਉਣ ਦਾ ਮੁੱਢ ਬੱਝਣਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਕੇਵਲ ਤੇ ਕੇਵਲ ਮੁਕਾਬਲਾ ਜਿਹੜਾ ਹੈਗਾ ਉਹ ਡਿਵੈਲਪਮੈਂਟ ਕਰਨ ਦੇ ਲਈ ਹੈ ਔਰ ਅਸੀਂ ਡਿਵੈਲਪਮੈਂਟ ਕਰਕੇ ਦਿਖਾਵਾਂਗੇ।
ਇਸ ਵਾਰ ਨੁਕਸਾਨ ਹੋਏਗਾ ਤੁਹਾਨੂੰ ਬੀਜੇਪੀ ਤੋਂ ਅਲੱਗ ਹੋ ਕੇ?
ਇਹ ਬੜਾ ਦਲੇਰਾਨਾ ਫੈਸਲਾ ਲਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ, ਜਿਹੜੀ ਅੱਜ ਕੇਵਲ ਤੇ ਕੇਵਲ ਧਰਮ ਦੀ ਰਾਜਨੀਤੀ ਕਰਨੀ ਚਾਹੁੰਦੀ ਆ, ਜਿਹੜੀ ਕੇਵਲ ਤੇ ਕੇਵਲ ਘੱਟ ਗਿਣਤੀਆਂ ਨੂੰ ਦਬਾਉਣ ਦੀ ਰਾਜਨੀਤੀ ਕਰਨਾ ਚਾਹੁੰਦੀ ਆ, ਤੇ ਸਿੱਖ ਹਮੇਸ਼ਾ ਅੱਗੇ ਹੋ ਕੇ ਲੜੇ ਆ, ਪੰਜਾਬੀ ਹਮੇਸ਼ਾ ਅੱਗੇ ਹੋ ਕੇ ਅੜੇ ਆ। ਕਿਸਾਨੀ ਦੇ ਮੁੱਦੇ ਹੱਲ ਨਹੀਂ ਹੋਏ, ਸਾਡੇ ਬੰਦੀ ਸਿੰਘ ਰਿਹਾ ਨਹੀਂ ਹੋਏ ਔਰ ਆਹ ਸਿੱਖਾਂ ਦਾ ਕਾਤਲ ਪਰਿਵਾਰ ਬੇਅੰਤੇ ਬੁੱਚੜ ਦੇ ਪਰਿਵਾਰ ਦੇ ਵਿੱਚ ਉਹਨਾਂ ਟਿਕਟ ਦੇ ਦਿੱਤੀ। ਇਸ ਕਰਕੇ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਨਾ ਪਾ ਕੇ ਆਪਣੇ ਆਪ ਨੂੰ ਬੜਾ ਹਲਕਾ ਤੇ ਬੜਾ ਸੌਖਾ ਮਹਿਸੂਸ ਕਰ ਰਹੇ ਹਾਂ।
ਸਾਡੇ ਨਾਲ ਇੰਦਰਜੀਤ ਸਿੰਘ ਲੋਟੇ ਜੀ ਮੌਜੂਦ ਨੇ, ਕਰ ਲੈਂਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨਿੰਗ ਹੋਏ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਆਪਣੀ ਪਾਰਟੀ ਦੇ ਵਿੱਚ?
ਬਹੁਤ ਵਧੀਆ, ਚੰਗਾ ਲੱਗ ਰਿਹਾ ਜੀ। ਘਰ ਵਾਪਸੀ ਤਾਂ ਸਾਰਿਆਂ ਨੂੰ ਹੀ ਵਧੀਆ ਲੱਗਦੀ ਹੁੰਦੀ ਹੈ ਜੀ।
ਸਰ, ਕਿੱਦਾਂ ਦੇਖਦੇ ਹੋ, ਜਿੱਦਾਂ ਪਾਰਟੀ ਨੂੰ ਕਾਫੀ ਵੱਡਾ ਹੁੰਗਾਰਾ ਵੀ ਮਿਲ ਰਿਹਾ ਵਾ, ਅਕਾਲੀ ਦਲ ਨੂੰ ਜਿਹੜਾ ਕਾਫੀ ਅੱਜ ਜਿਹੜੇ ਪਰਿਵਾਰ ਤੁਹਾਡੇ ਨਾਲ ਜੁਆਇਨ ਹੋਏ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦਾ ਸਾਰਿਆਂ ਦਾ ਜੀ ਆਇਆਂ। ਉਹਨਾਂ ਨੇ ਘਰ ਵਾਪਸੀ ਵੀ ਕਈ ਪਰਿਵਾਰਾਂ ਨੇ ਕੀਤੀ ਆ ਔਰ ਕਈ ਮੇਰੇ ਸਾਥੀ ਜਿਹੜੇ ਮੇਰੇ ਰਾਹੀਂ ਵਾਪਸ ਨਾਲ ਆਏ ਨੇ। ਸਾਰਿਆਂ ਦਾ ਧੰਨਵਾਦ ਕਰਦਾ ਔਰ ਗੁਰੂ ਅੱਗੇ ਅਰਦਾਸ ਕਰਦਾ, ਜੇ ਤੁਸੀਂ ਸਾਨੂੰ ਇਹ ਬਲ ਦਿੱਤਾ, ਅੱਗੇ ਵੀ ਹਿੰਮਤ ਬਖਸ਼ਿਓ। ਸਾਡੀ ਪੰਥਕ ਪਾਰਟੀ ਆ, ਪੰਥਕ ਪਾਰਟੀ ਨੂੰ ਅੱਗੇ ਲੈ ਕੇ ਆਉਣ ਵਾਸਤੇ ਅਸੀਂ ਇੱਕ ਹੋ ਕੇ ਚੱਲ ਸਕੀਏ। ਗੁਰੂ ਕਿਰਪਾ ਕਰੇ।
ਅੱਜ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੁਹਾਡੇ ਇਲਾਕੇ ਦੇ ਵਿੱਚ ਆਏ ਸੀਗੇ। ਜਿੱਦਾਂ ਕਿਹਾ ਜਾਂਦਾ, ਪਿੱਛੇ ਜਸਪਾਲ ਸਿੰਘ ਗਿਆਸਪੁਰਾ ਨੇ ਦੱਸਿਆ ਸੀਗਾ ਕਿ ਜਿਨ੍ਹਾਂ ਨਾਲ ਤੁਸੀਂ ਪਹਿਲਾਂ ਚੱਲ ਰਹੇ ਸੀਗੇ, ਲੋਕ ਇਨਸਾਫ ਪਾਰਟੀ ਦੇ ਨਾਲ ਤੁਸੀਂ ਚੱਲਦੇ ਸੀ, ਉਹਨਾਂ ਨੇ ਕੁਝ ਟਿੱਪਣੀਆਂ ਵੀ ਤੁਹਾਡੇ ਬਾਰੇ ਕੀਤੀਆਂ ਨੇ ਕਿ ਤੁਸੀਂ ਪਾਰਟੀ ਦੇ ਵਿੱਚ ਜੁਆਇਨ ਹੋ ਰਹੇ ਹੋ, ਉਹਦੇ ਉੱਤੇ ਤੁਹਾਡੇ ਉੱਤੇ ਟਿੱਪਣੀਆਂ ਕੀਤੀਆਂ ਗਈਆਂ, ਉਹਨਾਂ ਨੂੰ ਤੁਸੀਂ?
ਉਸ ਚੀਜ਼ ਤੇ ਮੈਂ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ। 1990 ਤੋਂ ਲੈ ਕੇ 2024 ਤੱਕ ਜੋ ਪਿਆਰ, ਜੋ ਯਾਰੀ ਨਿਭਾਈ ਆ, ਉਹਦਾ ਮੈਨੂੰ ਜੋ ਇਨਾਮ ਮਿਲਿਆ, ਮੈਂ ਆਪਣੀ ਝੋਲੀ 'ਚ ਪਾ ਲਿਆ ਔਰ ਮੈਨੂੰ ਸ਼ਿਕਵਾ ਕੋਈ ਨਹੀਂ, ਕਿਉਂਕਿ ਜੋ ਮੈਨੂੰ ਮੇਰੇ ਗੁਰੂ ਨੇ ਦੇ ਤਾ, ਇਹਦੇ ਵਿੱਚ ਵੀ ਸ਼ਾਇਦ ਮੇਰਾ ਕੋਈ ਭਲਾ ਹੀ ਹੋਊਗਾ। ਮੈਨੂੰ ਮੇਰੀ ਕੋਈ ਟੀਕਾ ਟਿੱਪਣੀ ਨਹੀਂ, ਮੇਰਾ ਕੋਈ ਉਹਨਾਂ ਨੂੰ ਵਾਪਸੀ ਜਵਾਬ ਨਹੀਂ। ਮੇਰੇ ਸਤਿਕਾਰਯੋਗ ਨੇ, ਮੇਰੇ ਭਰਾ ਨੇ। ਧੰਨਵਾਦ।
ਜੀ, ਬਹੁਤ ਬਹੁਤ ਧੰਨਵਾਦ ਲੋਟੇ ਸਾਹਿਬ ਦਾ। ਤੁਸੀਂ ਦੇਖ ਰਹੇ ਹੋ ਕਿ ਅੱਜ ਇੰਦਰਜੀਤ ਸਿੰਘ ਰੂਬੀ ਲੋਟੇ, ਜੋ ਕਿ ਸਾਬਕਾ ਕੌਂਸਲਰ ਨੇ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨਿੰਗ ਵੀ ਕਰ ਚੁੱਕੇ ਨੇ। ਤੁਸੀਂ ਦੇਖਦੇ ਰਹੋ SDT news, Sonu ਦੇ ਨਾਲ ਵਰਿੰਦਰ ਸਿੰਘ ਮਨਕੂ ਦੀ ਇਹ ਵਿਸ਼ੇਸ਼ ਰਿਪੋਰਟ।